ਕਬਿਓ ਬਾਚ ਬੇਨਤੀ Sarbloh। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਬਿਸਨਪਦ ਪੁਨਿਆਕੀ ਤਰਹਿ ਦੂਜੀ। ਛੰਦ ਬਹਿਰ ਤਵੀਲ। ਕਬਿਓ ਬਾਚ ਬੇਨਤੀ। ਪ੍ਰਣਮਉ ਪ੍ਰਮਾਤਮ ਪਰਧਾਮਾ, ਅਜ ਅਨੀਹੀ ਅਨੰਤ ਅਕਾਮਾ। ਪੁਰਸੋਤਮ ਪਉਰਾਤਨ ਪੂਰਾ, ਸਤਿ ਸਨਾਤਨ ਸਾਚੋ ਸੂਰਾ। ਬੰਦਹਿ ਬ੍ਰਹਮਾ ਵਿਸ਼ਨ ਮਹੇਸਾ, ਬੰਦਹਿ ਕੋਟ ਤੇਤੀਸ ਸੁਰੇਸਾ। ਬੰਦਹਿ ਪਵਨ ਪਾਨੀ ਆਕਾਸਾ, ਬੰਦਹਿ ਧਰਤ ਪਇਆਲ ਰੁੱਤ ਮਾਸਾ। ਬੰਦਹਿ ਬਸੁਧਾ ਸਾਗਰ ਖੰਡਾ, ਬੰਦਹਿ ਦੀਪ ਉਪਦੀਪ ਬ੍ਰਹਮੰਡਾ। ਬੰਦਹਿ ਪਾਵਕ ਰਵ ਸਸ ਤਾਰਾ, ਬੰਦਹਿ ਰਿਖ ਮੁਨ ਮਨ ਅਵਤਾਰਾ। ਬੰਦਹਿ ਸੇਖ ਸਾਰਦਾ ਨਾਰਦ, ਬੰਦਹਿ ਸਿੱਧ ਸਮਾਧ ਬਿਸਾਰਦ। ਬੰਦਹਿ ਕਾਲ ਕਰਾਲ ਮ੍ਰਿਤ ਜਮ ਗਨ, ਬੰਦਹਿ ਭੂਤ ਪਿਸਾਚ ਬਾਰਿਦ ਘਨ। ਬੰਦਹਿ ਜਛ ਕਿੰਨਰ ਬਾਰੰਗਨ, ਬੰਦਹਿ ਭੈਰਵ ਜਖ ਰੁਦਰ ਗਨ। ਬੰਦਹਿ ਗੌਰੀ ਕਮਲਾ ਮਾਇਆ, ਬੰਦਹਿ ਚੌਸਠ ਜੋਗਨ ਛਾਇਆ। ਬੰਦਤ ਬਨ ਉਪਬਨ ਤ੍ਰਿਣ ਮੇਰਾ, ਬੰਦਤ ਬਰਨ ਬਾਸੁਕੀ ਕੁਬੇਰਾ। ਬੰਦਹਿ ਖਗ ਮ੍ਰਿਗ ਚਾਰਹੁ ਖਾਨੀ, ਬੰਦਹਿ ਮਨ ਮਨਸਾ ਬੁੱਧ ਬਾਨੀ। ਬੰਦਤ ਅਸੁਰ ਚਰਾਚਰ ਜੰਤੰ, ਬੰਦਤ ਕੀਟ ਪਤੰਗ ਅਨੰਤੰ। ਬੰਦਤ ਬ੍ਰਹਮਾਨੀ ਰੁਦਰਾਨੀ, ਬੰਦਤ ਭੂਤਾਨੀ ਇੰਦਰਾਨੀ। ਬੰਦਤ ਤਟ ਤੀਰਥ ਖਟ ਦਰਸ਼ਨ, ਬੰਦਤ ਦੇਵ ਦਿਲਾਵੇ ਹਰਸਨ। ਬੰਦਤ ਗੰਗ ਜਮਨ ਤਟ ਤੀਰਥ, ਬੰਦਤ ਸਾਗਰ ਤਪੈ ਭਗੀਰਥ। ਬੰਦਹਿ ਜੋਗੀ ਜੰਗਮ ਨਾਥਾ, ਬੰਦਤ ਸਰੋਤ ਸ਼ਾਸਤਰ ਖਟ ਗਾਥਾ। ਬੰਦਹਿ ਜਲ ਜੀਵੰ ਨਭਚਾਰੀ, ਬੰਦਤ ਖੇਚਰ ਭੂਚਰ ਤ੍ਰਿਣਹਾਰੀ। ਬੰਦਹਿ ਜਤੀ ਸਤੀ ਸੰਨਿਆਸੀ, ਬੰਦਹਿ ਤਪੀ ਤਪੇ ਜਗਿਆਸੀ। ਬੰਦਹਿ ਬਿਆਸ ਪਰਾਸਰ ਜੈਮੁਨ, ਬੰਦਹਿ ਗੋਤਮ ਬਸਿਸ਼ਟ ਅੰਗਰਾ ਸਨ। ਬੰਦਹਿ ਧਰੂ ਸਨਕਾਦ ਪ੍ਰਹਿਲਾਦਾ, ਬੰਦਤ ਸੁਕ ਅੰਬਰੀਕ ਅਹਲਾਦਾ। ਬੰਦਤ ਚੱਕਰਵੈ ਪ੍ਰਿਥੀ ਛਤੀਸਾ, ਬੰਦਹਿ ਸੰਭੂ ਮੁਨ ਗਿਰ ਈਸਾ। ਬੰਦਤ ਕਿੰਨਰ ਜਛ ਭੁਜੰਗਾ, ਬੰਦਹਿ ਕੀਟ ਪਤੰਗ ਬਿਹੰਗਾ।
ਬੰਦਤ ਜੋਧ ਮਹਾਬਲ ਤੁਧਨੋ, ਬੰਦਹਿ ਸੂਰ ਵੀਰ ਜਗ ਤੁਧਨੋ। ਅਸੰਖ ਤਪੀਸੁਰ ਸਾਧਤ ਤੁਧਨੋ, ਅਸੰਖ ਭਗਤ ਆਰਾਧਤ ਤੁਧਨੋ। ਅਸੰਖ ਜੋਗੀਸਵਰ ਧਿਆਵਤ ਤੁਧਨੋ, ਅਸੰਖ ਮੁਨੀਸਵਰ ਗਾਵਤ ਤੁਧਨੋ। ਅਸੰਖ ਸੇਖ ਨਾਰਦ ਬ੍ਰਹਮਾਦਿਕ, ਅਸੰਖ ਵੇਦ ਪਉਰਾਨ ਇੰਦਰਾਦਿਕ। ਗਾਵਤ ਧਿਆਵਤ ਅੰਤ ਨਾ ਪਾਵਤ, ਹਾਰ ਪਰੇ ਸਭ ਨੇਤ ਬਤਾਵਤ। ਅਤ ਅਗਾਹਾ ਬੇਅੰਤ ਨਮਾਮੰ, ਦਾਸ ਜਾਨ ਕਰ ਹੋ ਸਹਾਮੰ। ਸਦ ਬਲਿਹਾਰ ਜਾਨਹੁ ਲੱਖ ਵਾਰੀ, ਦਾਸ ਜਾਨ ਮੋਹਿ ਲੇਹੁ ਉਬਾਰੀ। ਹਉ ਮਤ ਮੰਦ ਅਲਪ ਮਤ ਹੌਰਾ, ਤੁਮ ਸਮਰੱਥ ਸਭਨ ਸਿਰ ਮੌਰਾ। ਸਕਲ ਦਵਾਰ ਤਜ ਪਰ ਸਰਣਾਈ, ਦਾਸ ਜਾਨ ਮੋਹਿ ਲੇਹੁ ਬਚਾਈ। ਸਕਲ ਦਵਾਰ ਤਜ ਪਰ ਸਰਣਾਈ, ਦਾਸ ਜਾਨ ਮੋਹਿ ਲੇਹੁ ਬਚਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।